15 ਮਰਲੇ ਥਾਂ ਦੇ ਵਿੱਚ ਕੋਠੀ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ। ਪੂਰੀ ਵਧੀਆ ਕੋਠੀ ਬਣੀ ਹੋਈ ਹੈ। ਬਾਕੀ ਤੁਸੀਂ ਇੱਕ ਵਾਰੀ ਵੀਡੀਓ ਨੂੰ ਚੈੱਕ ਕਰੋ ਜੀ, ਤੁਹਾਨੂੰ ਕੋਠੀ ਵੀ ਪਸੰਦ ਆਊਗੀ। ਬਾਕੀ ਤੁਸੀਂ ਜਾ ਕੇ ਦੇਖ ਲਿਓ, ਸਾਰਾ ਕੁਝ ਆਪਾਂ ਵੀਡੀਓ 'ਚ ਤੁਹਾਨੂੰ ਦੱਸ ਦਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਜੇ ਤੁਹਾਡੇ ਕੋਲ ਵੀ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣ ਵਾਸਤੇ ਹੋਵੇ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ ਆਪਾਂ ਕੋਠੀ ਦੇ ਮੇਨ ਗੇਟ ਤੋਂ। ਮੇਨ ਗੇਟ ਜਿਹੜਾ ਲੱਗਿਆ ਹੋਇਆ ਲੋਹੇ ਦਾ, ਪੂਰਾ ਹੈਵੀ ਲੱਗਿਆ ਹੋਇਆ ਸੀ ਤੇ ਮਾਲਕ ਨੇ ਜਿੰਨਾ ਕੰਮ ਕਰਵਾਇਆ ਹੋਇਆ ਵਧੀਆ ਹੀ ਕਰਵਾਇਆ ਹੋਇਆ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਵੀਡੀਓ 'ਚ ਦਿਖਾ ਰਹੇ ਹਾਂ ਜੀ। ਇਹ ਆ ਗਿਆ ਜੀ ਕੋਠੀ ਦਾ ਫਰੰਟ ਤੇ ਕੋਠੀ ਦੇ ਫਰੰਟ ਦੇ ਵਿੱਚ ਆਪਾਂ ਨੂੰ ਕਾਫੀ ਵਿਹੜਾ ਵੀ ਦੇਖਣ ਨੂੰ ਮਿਲ ਚੁੱਕਾ। ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ, 15 ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ। ਟੋਟਲ ਥਾਂ ਆਪਾਂ ਨੂੰ ਮਿਲੂਗੀ 15 ਮਰਲੇ 'ਚ। ਤੇ ਆਪਾਂ ਸਾਈਜ਼ ਦੀ ਗੱਲ ਕਰੀਏ ਤਾਂ 105 ਫੁੱਟ ਲੈਂਥ ਹੈ ਜੀ ਸਾਰੀ ਤੇ 40 ਫੁੱਟ ਦੀ ਚੌੜਾਈ ਹੈਗੀ। ਬਾਕੀ ਆਪਾਂ ਜੇ ਗੱਲ ਕਰੀਏ ਤਾਂ 55 ਫੁੱਟ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ 45 ਫੁੱਟ ਦਾ ਸਾਹਮਣੇ ਵਿਹੜਾ ਆਪਾਂ ਨੂੰ ਮਿਲ ਜੂਗਾ। ਤੇ ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਆ, ਵੈਸੇ ਇਹਨਾਂ ਨੇ ਕੋਠੀ ਤਾਂ ਇੱਕੋ ਬਣਾਈ ਹੋਈ ਹੈ ਜੀ, ਅਟੈਚ ਕੀਤੀ ਹੋਈ ਹੈ ਇੱਕ ਹੀ, ਪਰ ਕੋਠੀਆਂ ਇਹ ਦੋ ਹੈ ਜੀ। ਇੱਕ ਖੱਬੇ ਪਾਸੇ ਰਹਿ ਜਾਂਦੀ ਹੈ, ਇੱਕ ਸੱਜੇ ਪਾਸੇ ਰਹਿ ਜਾਂਦੀ ਹੈ। ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਸੀ, ਨਕਸ਼ਾ ਇੱਕੋ ਹੀ ਹੈ, ਕੋਠੀਆਂ ਦੋ ਨੇ ਜੀ। ਤੇ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ, ਅੰਦਰ ਤੋਂ ਲੈ ਕੇ ਉੱਪਰ ਥੱਲੇ ਦੀ ਸਾਰੀ ਆਪਾਂ ਗੱਲਬਾਤ ਕਰਾਂਗੇ ਕੋਠੀ ਦੀ। ਤੇ ਅੰਦਰ ਆਪਾਂ ਪਹੁੰਚ ਗਏ ਜੀ। ਬਾਹਰਲੀ ਸਾਈਡ ਆਪਾਂ ਨੂੰ ਇੱਕ ਡਰਾਇੰਗ ਰੂਮ ਦੇਖਣ ਨੂੰ ਮਿਲੂਗਾ ਜੀ। ਇਹ ਆ ਗਿਆ ਡਰਾਇੰਗ ਰੂਮ, ਬਾਹਰਲੀ ਸਾਈਡ ਹੀ ਬਣਿਆ ਹੋਇਆ ਤੇ ਇਹਦੇ ਨਾਲ ਹੀ ਆਪਾਂ ਨੂੰ ਇੱਕ ਹੋਰ ਡਰਾਇੰਗ ਏਰੀਆ ਮਿਲ ਜੂਗਾ। ਜਿਹੜਾ ਪਹਿਲਾਂ ਡਰਾਇੰਗ ਏਰੀਆ ਦੇਖਿਆ ਸੀਗਾ ਉਹ ਪਰਲੀ ਕੋਠੀ ਦਾ ਸੀਗਾ, ਜਿਹੜਾ ਤੁਸੀਂ ਹੁਣ ਦੇਖ ਰਹੇ ਹੋ ਜੀ ਜਿੱਥੇ ਆਪਾਂ ਖੜੇ ਆ, ਆਹ ਇੱਧਰਲੀ ਕੋਠੀ ਦਾ। ਤੁਹਾਨੂੰ ਪਹਿਲਾਂ ਮੈਂ ਦੱਸਿਆ ਸੀਗਾ ਦੋ ਕੋਠੀਆਂ ਨੇ ਅਟੈਚ ਦੋਵੇਂ ਕੀਤੀਆਂ ਹੋਈਆਂ, ਨਕਸ਼ਾ ਇੱਕੋ ਹੀ ਆ, ਕੋਠੀਆਂ ਦੋ ਨੇ ਜੀ। ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ, ਅੰਦਰ ਨੂੰ ਚੱਲਦੇ ਹਾਂ ਜੀ। ਲੋਬੀ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਜੂਗੀ। ਬਾਕੀ ਰੰਗ ਰੋਗਨ ਦਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਜੀ ਤਾਂ ਸੀਮੈਂਟਡ ਫਰਸ਼ ਆਪਾਂ ਨੂੰ ਦੇਖਣ ਨੂੰ ਮਿਲੂਗਾ। ਇਨ ਫਿਊਚਰ ਕਦੇ ਕਿਸੇ ਨੇ ਟਾਈਲਾਂ ਲਵਾਉਣੀਆਂ ਤਾਂ ਟਾਈਲਾਂ ਵੀ ਲੱਗ ਜਾਣਗੀਆਂ ਜੀ, ਪੱਥਰ ਲਵਾਉਣਾ ਪੱਥਰ ਵੀ ਲੱਗ ਜੂਗਾ। ਫਿਲਹਾਲ ਆਪਾਂ ਮੌਕੇ ਦੀ ਗੱਲ ਕਰੀਏ ਤਾਂ ਸੀਮੈਂਟਡ ਫਰਸ਼ ਆਪਾਂ ਨੂੰ ਮਿਲੂਗਾ। ਰੰਗ ਦਾ ਕੰਮ ਅੰਦਰੋਂ ਤਾਂ ਪੂਰਾ ਵਧੀਆ ਪਿਆ ਸੀ, ਬਾਹਰੋਂ ਤੁਸੀਂ ਦੇਖ ਹੀ ਲਿਆ ਸੀਗਾ, ਥੋੜ੍ਹਾ ਬਹੁਤਾ ਆਪਾਂ ਨੂੰ ਖਰਾਬ ਜਿਹਾ ਮਿਲੂਗਾ ਕਿਉਂਕਿ ਬਾਰਿਸ਼ ਧੂਲ ਤੱਪਾ ਪੈਂਦਾ ਰਹਿੰਦਾ ਸੀ ਤੇ ਮੀਂਹ ਦਾ ਸਮਾਂ ਚੱਲ ਰਿਹਾ ਤੇ ਮੀਂਹ ਕਾਫੀ ਪੈਣ ਕਰਕੇ ਜਿਹੜਾ ਰੰਗ ਹੈ ਥੋੜ੍ਹਾ ਬਹੁਤਾ ਆਪਾਂ ਨੂੰ ਬਾਹਰਲੀ ਸਾਈਡ ਤੋਂ ਤਾਂ ਖਰਾਬ ਮਿਲੂਗਾ ਜ਼ਰੂਰ, ਪਰ ਅੰਦਰੋਂ ਆਪਾਂ ਨੂੰ ਵਧੀਆ ਮਿਲੂਗਾ ਜੀ। ਤੇ ਅੰਦਰ ਆਪਾਂ ਖੜ੍ਹੇ ਹਾਂ ਜੀ ਹੁਣ। ਤੇ ਕਮਰਾ ਤੁਸੀਂ ਜਿਹੜਾ ਦੇਖ ਰਹੇ ਹੋ, ਇਹਦੇ ਨਾਲ ਆਪਾਂ ਨੂੰ ਅਟੈਚ ਮਿਲ ਜੂਗਾ ਜੀ ਇੱਕ ਛੋਟਾ ਜਿਹਾ ਸਟੋਰ ਏਰੀਆ। ਤੁਸੀਂ ਚੈੱਕ ਵੀ ਕਰ ਰਹੇ ਹੋ ਜੀ, ਸਟੋਰ ਏਰੀਆ ਪੂਰਾ ਵਧੀਆ ਇਹਨਾਂ ਨੇ ਬਣਵਾਇਆ ਹੋਇਆ। ਉੱਪਰ ਸੈਲਫ ਪਾਈ ਹੋਈ ਹੈ, ਥੱਲੇ ਤੁਸੀਂ ਦੇਖ ਲਿਆ ਸੀ, ਉੱਤੇ ਵੀ ਕਾਫੀ ਸਮਾਨ ਰੱਖਿਆ ਜਾ ਸਕਦਾ ਸੈਲਫ ਤੇ ਵੀ। ਬਾਕੀ ਵੀਡੀਓ ਇਹਨਾਂ ਨੇ ਪੂਰੀ ਵਧੀਆ ਬਣਾ ਕੇ ਭੇਜੀ ਹੈ ਜੀ, ਹਰ ਇੱਕ ਚੀਜ਼ ਵੀਡੀਓ 'ਚ ਇਹਨਾਂ ਨੇ ਦਿਖਾਈ ਹੈ। ਬਾਅਦ ਦੇ ਵਿੱਚ ਆਪਾਂ ਉੱਤੇ ਵੀ ਚੱਲਾਂਗੇ ਜੀ, ਛੱਤ ਤੇ, ਉਧਰ ਵੀ ਪਰਲੀ ਸਾਈਡ ਵੀ ਚੱਲਾਂਗੇ, ਸਾਰਾ ਕੁਝ ਦੇਖਦੇ ਹਾਂ ਆਪਾਂ। ਤੇ ਤੁਹਾਨੂੰ ਫਰੰਟ ਤੇ ਅੰਦਰੋਂ ਕੋਠੀ ਹੈ ਜਿਹੜੀ ਇਹ ਕਿਵੇਂ ਦੀ ਲੱਗੀ ਜੀ, ਜਰੂਰ ਕਮੈਂਟ ਕਰਕੇ ਮੈਨੂੰ ਦੱਸਿਓ ਜੀ। ਕਮੈਂਟ ਕਰਨਾ ਨਾ ਭੁੱਲਿਓ ਜੀ, ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਕਮੈਂਟ ਪਾ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ ਜੀ, ਜੇ ਤੁਹਾਨੂੰ ਕੋਠੀ ਪਸੰਦ ਆਈ ਹੈ ਜੀ, ਹਰ ਰੋਜ਼ ਜੇ ਤੁਸੀਂ ਨਵੀਂ ਵੀਡੀਓ ਡੇਲੀ ਦੇਖਣਾ ਚਾਹੁੰਦੇ ਹੋ ਜੀ ਕੋਠੀਆਂ ਦੀ, ਹਰ ਰੋਜ਼ ਆਪਾਂ ਕੋਠੀ ਲੈ ਕੇ ਪਹੁੰਚਦੇ ਹਾਂ ਜੀ। ਥੱਲੇ ਇੱਕ Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਬਾਕੀ ਤੁਸੀਂ ਕੋਠੀ ਇਹ ਦੇਖ ਰਹੇ ਹੋ, ਕੋਠੀ ਵਧੀਆ ਲੈ ਕੇ ਪਹੁੰਚੇ ਹਾਂ ਜੀ। ਤੇ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ। ਟੋਟਲ ਆਪਾਂ ਬੈੱਡਰੂਮਾਂ ਦੀ ਗੱਲ ਕਰੀਏ ਤਾਂ 8 ਬੈੱਡਰੂਮ ਮਾਲਕ ਨੇ ਦੱਸੇ ਨੇ ਜੀ, 4 ਬਾਥਰੂਮ ਦੱਸੇ ਨੇ, 2 ਸਟੋਰ ਦੱਸੇ ਨੇ। ਤੇ ਜਗ੍ਹਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਸੀਗੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਬਾਕੀ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ ਜੀ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੇ ਭੇਜ ਦਿਓ ਜੀ। ਆਪਣਾ ਜਿਹੜਾ ਕੰਮ ਹੈ ਸਾਰਾ ਫ੍ਰੀ ਦੇ ਵਿੱਚ ਹੀ ਹੁੰਦਾ ਜੀ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਇੱਦਾਂ ਦਾ ਕੁਛ ਨਹੀਂ ਹੁੰਦਾ ਜੀ। ਜਿੰਨਾ ਕੰਮ ਕਰਦੇ ਹਾਂ ਸਾਰਾ ਫ੍ਰੀ 'ਚ ਹੀ ਕਰਦੇ ਹਾਂ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੇਚਣਾ ਚਾਹੁੰਦੇ ਹੋ, ਆਪਣਾ WhatsApp number 7380 ਪੂਰਾ 26173, ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਤੁਹਾਡੀ ਵੀ ਲਾ ਦੇਵਾਂਗੇ ਜੀ। ਬਾਕੀ ਆਪਾਂ ਉੱਪਰ ਪਹੁੰਚ ਗਏ ਸੀ, ਡਬਲ ਸਟੋਰੀ ਕੋਠੀ ਬਣੀ ਹੋਈ ਆ, ਉੱਪਰ ਵੀ ਆਪਾਂ ਤੁਹਾਨੂੰ ਸਾਰਾ ਕੁਝ ਦਿਖਾ ਰਹੇ ਹਾਂ ਜੀ। ਕੱਲੀ ਕੱਲੀ ਆਪਾਂ ਗੱਲਬਾਤ ਤੁਹਾਨੂੰ ਦੱਸ ਹੀ ਰਹੇ ਹਾਂ, ਵੀਡੀਓ ਤੁਸੀਂ ਦੇਖ ਹੀ ਰਹੇ ਹੋ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਆਪਾਂ ਜੇ ਡਿਮਾਂਡ ਦੀ ਗੱਲ ਕਰੀਏ ਕੋਠੀ ਦੀ, ਤਾਂ ਕੋਠੀ ਦੀ ਡਿਮਾਂਡ ਜਿਹੜੀ ਮਾਲਕ ਵੱਲੋਂ ਆਪਣੇ ਕੋਲੇ ਪਹੁੰਚੀ ਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, 50 ਲੱਖ ਰੁਪਇਆ ਇੱਕ ਡਿਮਾਂਡ ਹੈ। ਇਹਨਾਂ ਨੇ ਦੱਸਿਆਗਾ ਮੌਕੇ ਤੇ ਰੇਟ ਕੀਤਾ ਜਾਊਗਾ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ, ਤਾਂ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ ਜੀ, ਖਾਸ ਸਰਦੂਲਗੜ੍ਹ ਏਰੀਆ 'ਚੋਂ ਪਹੁੰਚੀ ਆ। ਤੇ ਮੈਂ ਕਮੈਂਟ ਕਾਫੀ ਚੈੱਕ ਕੀਤੇ ਸੀਗੇ, ਸਰਦੂਲਗੜ੍ਹ ਏਰੀਆ 'ਚੋਂ ਕਾਫੀ ਕਮੈਂਟ ਪਹੁੰਚੇ ਸੀਗੇ। ਜ਼ਿਲ੍ਹਾ ਮਾਨਸਾ ਲੱਗਦਾ ਸੀ ਤੇ ਸਿਟੀ ਸਰਦੂਲਗੜ੍ਹ ਹੈ ਜੀ। ਖਾਸ ਸਰਦੂਲਗੜ੍ਹ ਦੇ ਵਿੱਚ ਕੋਠੀ ਬਣੀ ਹੋਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਜੀ ਤਾਂ ਸਰਦੂਲਗੜ੍ਹ ਜਾ ਕੇ ਦੇਖ ਸਕਦੇ ਹੋ। ਜੇ ਪਹਿਲਾਂ ਫੋਨ ਤੇ ਗੱਲ ਕਰਨੀ ਹੈ ਜੀ ਕਿਸੇ ਨੇ, 2 ਨੰਬਰ ਮਾਲਕ ਨੇ ਕਨਫਰਮ ਕੀਤੀ ਹੈ ਜੀ, ਦੋਵੇਂ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਏ ਹੋਣਗੇ। ਤੁਹਾਨੂੰ ਮੈਂ ਦੱਸ ਵੀ ਦਿੰਦਾ ਜੀ, ਪਹਿਲਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ 79869 39400 ਪੂਰਾ ਜੀ। ਦੂਜਾ ਨੰਬਰ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ, 97814 ਤੇ 08795। ਕੋਈ ਵੀ ਨੰਬਰ ਤੇ ਗੱਲ ਕਰਨੀ ਹੈ ਜੀ, ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਫੋਨ ਲਾ ਲਿਓ, ਨੰਬਰ ਤੇ ਗੱਲ ਤੁਹਾਡੇ ਹੋ ਜੂਗੀ, ਸਿੱਧੀ ਮਾਲਕ ਨਾਲ ਗੱਲ ਹੋਊਗੀ। ਮਾਲਕ ਨਾਲ ਪੂਰੀ ਗੱਲਬਾਤ ਕਰਕੇ ਜੀ, ਤੇ ਜਦੋਂ ਸਾਰਾ ਕੁਝ ਪੁੱਛ ਪੜਤਾਲ ਤੁਸੀਂ ਕਰ ਲਿਆ ਜੀ ਫੋਨ ਤੇ, ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ ਤੇ ਜਾ ਕੇ ਕੋਠੀ ਨੂੰ ਦੇਖ ਸਕਦੇ ਹੋ ਜੀ। ਜਦੋਂ ਜਾ ਕੇ ਦੇਖੋਗੇ ਤੁਹਾਨੂੰ ਕੋਠੀ ਪਸੰਦ ਆ ਜੇ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਕਰ ਸਕਦੇ ਹੋ ਜੀ। ਰੇਟ ਮੁਕਾ ਕੇ ਉਹ ਤੋਂ ਬਾਅਦ ਕੋਠੀ ਦੀ ਡੀਲ ਤੁਸੀਂ ਕਰ ਸਕਦੇ ਹੋ, ਕੋਠੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਕੋਠੀ ਦੀ ਕੱਲੀ ਕੱਲੀ ਚੀਜ਼ ਆਪਾਂ ਉੱਪਰੋਂ ਥੱਲੋਂ ਬਾਹਰੋਂ ਅੰਦਰੋਂ ਸਾਰਾ ਕੁਝ ਤੁਹਾਨੂੰ ਦਿਖਾਈ ਰਹੇ ਹਾਂ ਜੀ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ ਤੇ ਤੁਹਾਨੂੰ ਕੋਠੀ ਵੀ ਇਹ ਪਸੰਦ ਆ ਗਈ ਹੋਊਗੀ। ਪਰਲੀ ਸਾਈਡ ਤੋਂ ਆਪਾਂ ਗਏ ਸੀਗੇ ਤੇ ਇਧਰਲੀ ਸਾਈਡ ਤੋਂ ਆਪਾਂ ਉਤਰੇ ਹਾਂ ਜੀ। ਦੋ ਕੋਠੀਆਂ ਨੇ ਤੇ ਇੱਕ ਮਤਲਬ ਕਿ ਡਿਜ਼ਾਈਨ ਸੀ, ਕੋਠੀਆਂ ਦੋ ਨੇ। ਕੋਈ ਖਰੀਦਣ ਦਾ ਹੋਵੇ ਚਾਹਵਾਨ, ਦੋ ਭਰਾਓ ਜੀ ਤੁਸੀਂ ਜਿੰਨੇ ਦੇਖ ਰਹੇ ਹੋ, ਤੁਸੀਂ ਇੱਦਾਂ ਦੇ ਕਮੈਂਟ ਕਾਫੀ ਪਾਉਂਦੇ ਵੀ ਰਹਿੰਦੇ ਹੋ ਜੀ ਵੀ ਕੋਠੀਆਂ ਚਾਹੀਦੀਆਂ ਸਾਨੂੰ ਦੋ, ਤੇ ਦੋ ਕੋਠੀਆਂ ਆਪਾਂ ਲੈ ਕੇ ਪਹੁੰਚੇ ਹਾਂ। ਦੋ ਭਰਾ ਨੇ, ਇੱਕੋ ਕੋਠੀ ਚਾਹੀਦੀ ਹੈ, ਇੱਕੋ ਹੀ ਨਕਸ਼ਾ ਹੋਵੇ, ਤਾਂ ਇਸ ਤੋਂ ਚੰਗਾ ਨਕਸ਼ਾ, ਇਸ ਤੋਂ ਚੰਗੀ ਕੋਠੀ ਤੁਹਾਨੂੰ ਨਹੀਂ ਮਿਲਣੀ ਜੀ। ਬਾਕੀ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ, ਜਿਹਨੂੰ ਵੀ ਕੋਠੀ ਪਸੰਦ ਆਈ ਹੈ, ਕੋਈ ਹੋਵੇ ਖਰੀਦਣ ਦਾ ਚਾਹਵਾਨ ਜੀ, ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਵੀਡੀਓ ਬਸ ਅੱਜ ਇੰਨੇ ਜੀ, ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ ਕੱਲੀ ਕੱਲੀ ਚੀਜ਼ ਤੁਹਾਨੂੰ ਦੇਖਣ ਨੂੰ ਮਿਲੀ ਗਈ। ਤੇ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, Subscribe ਕਰ ਦਿਓ, ਐਡ ਕਰਵਾਉਣੀ ਹੈ ਭੇਜੋ, ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰ ਦਿਓ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।